ਕਿਸੇ ਵੀ ਸਰਕਾਰ ਦੀ ਇੰਟੈਂਸ਼ਨ, ਜਿਹਨੂੰ ਕਹਿੰਦੇ ਨੇ ਨਾ ਨੀਅਤ, ਇਹਨੂੰ ਸਾਫ਼ ਕਰਨ ਦੀ ਨਹੀਂ ਰਹੀ ਹੈ। ਉਹਨਾਂ ਨੇ ਇਹਦੀ ਸਟੱਡੀ ਕੋਈ ਨਹੀਂ ਕੀਤੀ ਪ੍ਰੋਪਰ। ਹਾਂ ਜੀ, ਹੁਣ ਆ ਦੋ ਸੌ ਐਮ ਐਲ ਡੀ ਦਾ ਪਲਾਂਟ ਲਗਾ ਦਿਓ, ਆ ਸੱਠ ਦਾ ਲਗਾ ਦਿਓ, ਆ ਜੀ ਹੁਣ ਤਿੰਨ ਸੌ ਦਾ ਹੋਰ ਲਗਾ ਦਿਓ। ਲੇਕਿਨ ਇੰਡਸਟਰੀ ਦੇ ਬੰਦਿਆਂ ਦੀ ਗੱਲ ਉਹਨਾਂ ਨੇ ਨਹੀਂ ਸੁਣੀ ਔਰ ਉਹਨਾਂ ਨੇ ਇਹ ਪ੍ਰੋਜੈਕਟ ਨੂੰ ਫਾਈਨਲ ਕਰ ਦਿੱਤਾ। ਉਹ ਸਾਢੇ ਛੇ ਸੌ ਕਰੋੜ ਸਮਝੋ ਕਿ ਬੁੱਢੇ ਨਾਲੇ 'ਚ ਹੀ ਵੜ ਗਿਆ, ਖਤਮ ਹੋ ਗਿਆ।
ਕਿਹੜੀ ਕੰਪਨੀ ਕਰ ਰਹੀ ਹੈ, ਉਹ ਕਹਿੰਦੇ ਉਹ ਸਹੀ ਕੰਮ ਕਰ ਰਹੀ ਹੈ?
ਨਹੀਂ, ਬਿਲਕੁਲ ਨਹੀਂ ਕਰ ਰਹੀ। ਮੈਂ ਤੁਹਾਨੂੰ ਇਹ ਕਹਿ ਰਿਹਾ, ਉਹ ਕੰਪਨੀ ਤੇ ਲਗਾ ਕੇ ਨੱਠ ਗਈ ਜਾਂ ਜੋ ਵੀ ਕਰ ਰਹੇ ਨੇ ਉਹ ਜ਼ੀਰੋ, ਉਹਦਾ ਕੋਈ ਰਿਜ਼ਲਟ ਸਹੀ ਨਹੀਂ ਹੈ। ਕੋਈ ਇੰਡਸਟਰੀ ਇੱਥੇ ਨਹੀਂ ਆਏਗੀ।
ਵਜ੍ਹਾ?
ਵਜ੍ਹਾ ਇਹੀ ਹੈ ਕਿ ਈਜ਼ ਆਫ ਡੂਇੰਗ ਬਿਜ਼ਨਸ ਨਹੀਂ ਹੈਗਾ। ਮੇਰੇ ਹਿਸਾਬ ਨਾਲ ਹੁਣ ਤੱਕ ਦੀ ਜਿਹੜੀ ਇਹ ਸਰਕਾਰ ਹੈ, ਸਭ ਤੋਂ ਨਿਕੰਮੀ ਸਰਕਾਰ ਆਈ ਹੈ ਔਰ ਇਹ ਬਿਮਾਰੀ ਦੂਰ ਨਹੀਂ ਹੋ ਸਕਦੀ। ਹੁਣ ਮੈਂ ਤੁਹਾਨੂੰ ਇਹਦਾ ਇੱਕ ਸੋਲੂਸ਼ਨ ਦੱਸਣ ਲੱਗਾ, ਪੋਸੀਬਲ ਸੋਲੂਸ਼ਨ।
City home ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਰਜੇਸ਼ ਮਹਿਰਾ। ਅੱਜ ਅਪੈਕਸ ਚੈਂਬਰ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਉੱਥੇ ਸਾਰੇ ਉਦਯੋਗਪਤੀ ਆਏ ਸੀ, ਅਪੈਕਸ ਚੈਂਬਰ ਦੇ ਮੈਂਬਰ ਵੀ ਪਹੁੰਚੇ ਸੀ। ਬਹੁਤ ਸਾਰੇ ਇੰਡਸਟਰੀ ਨੇ ਆਪਣੇ ਮੁੱਦੇ ਰੱਖੇ ਆ ਸਰਕਾਰ ਅੱਗੇ, ਕੇਂਦਰ ਸਰਕਾਰ ਅੱਗੇ ਵੀ ਰੱਖੇ ਆ, ਔਰ ਸਭ ਤੋਂ ਵੱਡਾ ਮਸਲਾ ਜਿਹੜਾ ਲੁਧਿਆਣਾ ਦਾ ਜਿਹੜਾ ਮਸਲਾ ਹੈ ਬੁੱਢੇ ਨਾਲੇ ਦਾ, ਉਹ ਵੀ ਅੱਜ ਰੱਖਿਆ ਵੀ ਬੁੱਢੇ ਨਾਲਾ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕੋਸ਼ਿਸ਼ ਕੀਤੀ ਹੈ ਉਹਨੂੰ ਸਾਫ਼ ਕਰਨ ਦੀ, ਪਰ ਉਹ ਸਾਫ਼ ਤਾਂ ਨਹੀਂ ਹੋਈਆਂ, ਲੋਕਾਂ ਦੀਆਂ ਜੇਬਾਂ ਜ਼ਰੂਰ ਭਰ ਗਈਆਂ, ਅਧਿਕਾਰੀਆਂ ਦੀ ਜੇਬਾਂ ਭਰ ਗਈਆਂ, ਸਰਕਾਰਾਂ ਦੀਆਂ ਜੇਬਾਂ ਭਰ ਗਈਆਂ। ਮਤਲਬ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਸੀ, ਚਾਹੇ ਜਿੱਤੇ ਹੋਏ ਸੀ ਚਾਹੇ ਹਾਰੇ ਸੀ, ਉਹਨਾਂ ਨੇ ਆਪਣੀਆਂ ਜੇਬਾਂ ਭਰੀਆਂ। ਇਹ ਅੱਜ ਬੁੱਢਾ ਨਾਲਾ ਖੁਦ ਦੱਸ ਰਿਹਾ। ਆਲਮ ਇਹ ਆ ਕਿ ਅੱਜ ਜਿਹੜੇ ਮੌਜੂਦਾ ਐਮਐਲਏ ਆ ਉਹ ਵੀ ਉੱਥੇ ਲੱਗੇ ਹੋਏ ਪੱਥਰ ਤੋੜਨ ਦੀ ਨੌਬਤ ਉਹਨਾਂ ਨੂੰ ਕਿਉਂ ਆ ਗਈ, ਇੱਥੇ ਵੀ ਗੱਲ ਕਰਾਂਗੇ। ਪਰ ਮੇਰੇ ਨਾਲ ਸਭ ਤੋਂ ਪਹਿਲਾਂ ਗੱਲ ਕਰਾਂਗੇ, ਮੇਰੇ ਨਾਲ ਜੁੜੇ ਨੇ ਅਜੀਤ ਲਾਕੜਾ ਜੀ, ਜਿਹੜੇ ਇੰਡਸਟਰੀਸਟ ਨੇ ਔਰ ਬੁੱਢੇ ਨਾਲੇ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਜਾਣਕਾਰੀ ਹੈ। ਗੱਲ ਕਰ ਲੈਣੇ, ਪਹਿਲਾਂ ਸਵਾਗਤ ਵੀ ਕਰ ਲੈਣੇ। ਹਾਂਜੀ, ਸਵਾਗਤ ਜੀ ਲਾਕੜਾ ਸਾਹਿਬ।
ਹਾਂਜੀ, ਨਮਸਕਾਰ ਜੀ।
ਲਾਕੜਾ ਸਾਹਿਬ, ਕੀ ਕਹਿਣਾ ਚਾਹੋਗੇ? ਵਾਕਈ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਬੁੱਢੇ ਨਾਲੇ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਔਰ ਪੈਸਾ ਤਾਂ ਬਹੁਤ ਕਹਿੰਦੇ ਆਇਆ, ਸਰਕਾਰਾਂ ਨੇ ਵੀ ਦਿੱਤਾ, ਕੇਂਦਰ ਸਰਕਾਰ ਨੇ ਵੀ ਦਿੱਤਾ।
ਤੁਸੀਂ ਇੱਕ ਚੀਜ਼ ਤਾਂ ਬਿਲਕੁਲ ਸੱਚਾਈ ਨਾਲ ਪਹਿਲੇ ਹੀ ਕਹਿ ਦਿੱਤੀ ਹੈ ਕਿ ਬੁੱਢੇ ਨਾਲੇ ਦੀ ਪ੍ਰੋਬਲਮ ਇਹ ਬਹੁਤ ਪੁਰਾਣੀ ਚੱਲੀ ਆ ਰਹੀ ਹੈ। ਉਸ ਦੌਰਾਨ ਦੇ ਵਿੱਚ ਪਹਿਲੀਆਂ ਦੋ ਅਕਾਲੀ ਗਵਰਨਮੈਂਟ, ਅਕਾਲੀ ਬੀਜੇਪੀ, ਫਿਰ ਕਾਂਗਰਸ, ਫਿਰ ਆਪ ਗਵਰਨਮੈਂਟ ਆ ਗਈ। ਜਿਹੜੀ ਗਵਰਨਮੈਂਟ ਆਂਦੀ ਉਹ ਆਂਦੀ ਹੈ, ਇਹ ਅਨਾਉਂਸ ਕਰਦੀ ਜੀ ਅਸੀਂ ਤਾਂ ਜੀ ਬੁੱਢੇ ਨਾਲੇ ਦਾ ਹੱਲ ਕਰ ਦਿਆਂਗੇ।
ਜੀ
ਹੁਣ ਮੈਂ ਤੁਹਾਨੂੰ ਸ਼ਾਰਟ 'ਚ ਇਹ ਦੱਸਣਾ ਚਾਹੁੰਦਾ ਕਿ ਜਿੰਨੀਆਂ ਵੀ ਸਰਕਾਰਾਂ ਆਈਆਂ ਕਿ ਉਹਨਾਂ ਨੇ ਆਪਣੇ ਨਾਅਰੇ ਤਾਂ ਜ਼ਰੂਰ ਬਣਾਏ ਜੀ ਇਹ ਸਾਫ਼ ਕਰਾਂਗੇ, ਕਿਉਂਕਿ ਪ੍ਰੋਬਲਮ ਬੜੀ ਵੱਡੀ ਹੈ, ਲੇਕਿਨ ਕਿਸੇ ਵੀ ਸਰਕਾਰ ਦੀ ਇੰਟੈਂਸ਼ਨ, ਜਿਹਨੂੰ ਕਹਿੰਦੇ ਨੇ ਨਾ ਨੀਅਤ, ਇਹਨੂੰ ਸਾਫ਼ ਕਰਨ ਦੀ ਨਹੀਂ ਰਹੀ ਹੈ।
ਜੀ ਵਜ੍ਹਾ?
ਉਹਦੀ ਵਜ੍ਹਾ ਇਹੀ ਹੈ ਕਿ ਪਹਿਲੀ ਗੱਲ ਤੇ ਇਸ ਪ੍ਰੋਬਲਮ ਨੂੰ ਉਹਨਾਂ ਨੇ ਇਨ ਡੈਪਥ ਗਰਾਊਂਡ ਰਿਐਲਿਟੀ ਤੱਕ ਸਟੱਡੀ ਨਹੀਂ ਕੀਤਾ ਕਿਸੇ ਨੇ ਤੇ ਜਦ ਤੱਕ ਤੁਹਾਨੂੰ ਪ੍ਰੋਬਲਮ ਪਤਾ ਨਹੀਂ ਹੋਏਗੀ ਤਾਂ ਉਹਦਾ ਸੋਲੂਸ਼ਨ ਤੁਸੀਂ ਕਦੇ ਵੀ ਨਹੀਂ ਕੱਢ ਸਕਦੇ।
ਜੀ। ਹੂੰ
ਤੇ ਦੂਸਰੀ ਚੀਜ਼ ਇਹ ਹੈ ਕਿ ਇਹਨਾਂ ਨੇ ਪੀਸ ਮੀਲ ਕੰਮ ਕੀਤੇ। ਪੀਸ ਮੀਲ ਦਾ ਮਤਲਬ ਹੈ ਕਿ ਅਗਰ ਇੱਕ ਸਾਨੂੰ ਇਹ ਨਹੀਂ ਪਤਾ ਕਿ ਜਿਹੜਾ ਪਾਣੀ ਸਾਫ਼ ਕਰਨਾ ਹੈ, ਇਹ ਪਾਣੀ ਦੀ ਕੁਆਂਟੀਟੀ ਕਿੰਨੀ ਹੈ, ਤੇ ਤੁਸੀਂ ਸਾਫ਼ ਕੀ ਕਰੋਗੇ?
ਹੂੰ
ਕਿਸੇ ਵੀ ਸਰਕਾਰ ਨੇ, ਜਿੰਨੀਆਂ ਵੀ ਇਹਨਾਂ ਨੇ ਕੋਈ ਕਮੇਟੀਆਂ ਬਣਾਈਆਂ ਜਾਂ ਜਿਹੜੀਆਂ ਸੰਸਥਾ ਨਾਲ ਜੁੜੀਆਂ, ਜਿਹੜੇ ਇਹਨਾਂ ਦੇ ਡਿਪਾਰਟਮੈਂਟ ਜੁੜੇ, ਉਹਨਾਂ ਨੇ ਇਹਦੀ ਸਟੱਡੀ ਕੋਈ ਨਹੀਂ ਕੀਤੀ ਪ੍ਰੋਪਰ। ਹਾਂ ਜੀ, ਹੁਣ ਆ ਦੋ ਸੌ ਐਮ ਐਲ ਡੀ ਦਾ ਪਲਾਂਟ ਲਗਾ ਦਿਓ, ਆ ਸੱਠ ਦਾ ਲਗਾ ਦਿਓ, ਆ ਜੀ ਹੁਣ ਤਿੰਨ ਸੌ ਦਾ ਹੋਰ ਲਗਾ ਦਿਓ।
ਪਿੱਛੇ ਭਗਵੰਤ ਮਾਨ ਆਏ ਸੀ, ਉਹਨਾਂ ਤਾਜਪੁਰ ਰੋਡ ਤੇ ਢਾਈ ਸੌ ਐਮ ਐਲ ਦਾ, ਦੋ ਸੌ ਤੀਹ ਚ ਢਾਈ ਸੌ ਐਮ ਐਲ ਦੁਆਰਾ ਉਹਨਾਂ ਨੇ ਉਹਨੂੰ ਅਨਾਉਂਸਮੈਂਟ ਕੀਤੀ ਸੀ, ਉਹਦਾ ਕੋਈ ਬੈਨੀਫਿਟ ਹੋਇਆ?
ਉਹ ਐਨਹਾਂਸਮੈਂਟ ਦਾ ਮਤਲਬ ਹੈ ਕਿ ਉਹ ਜਿਸ ਤੋਂ ਪਹਿਲਾਂ ਜਿਹੜੀ ਸਰਕਾਰ ਸੀ ਕਾਂਗਰਸ ਦੀ, ਸਾਢੇ ਛੇ ਸੌ ਐਮ ਐਲ ਡੀ ਦਾ ਉਹਨਾਂ ਨੇ ਆਪਣੇ ਵੱਲੋਂ ਇਹ ਪਲਾਂਟ ਲਗਾਇਆ, ਸਾਢੇ ਛੇ ਸੌ ਕਰੋੜ ਦਾ। ਉਹ ਯਾਨੀ ਕਿ ਤਿੰਨ ਸੌ ਕਿੰਨੇ ਐਮ ਐਲ ਡੀ ਚ, ਚਾਰ ਸੌ ਐਮ ਐਲ ਡੀ ਦਾ ਵੀ ਨਹੀਂ ਸੀ ਟੋਟਲ। ਅਸੀਂ ਉਸ ਵੇਲੇ, ਮੈਨੂੰ ਯਾਦ ਹੈ ਕਿ ਪੰਜਾਬੀ ਭਵਨ ਦੇ ਵਿੱਚ ਉੱਥੇ ਜਿਸ ਵੇਲੇ ਆਸ਼ੂ ਸੀਗੇ ਮੰਤਰੀ, ਉਹ ਅਨਾਉਂਸ ਕਰਨ ਲੱਗੇ ਸੀ, ਫਾਈਨਲ ਕਰਨ ਲੱਗੇ, ਤੇ ਅਸੀਂ ਉਹਨੂੰ ਆਬਜੈਕਸ਼ਨ ਕੀਤਾ ਕਿ ਇਹ ਜੋ ਤੁਸੀਂ ਪਲਾਂਟ ਲਗਾਉਣ ਜਾ ਰਹੇ ਹੋ ਇਹ ਠੀਕ ਨਹੀਂ ਹੈ, ਇੱਕ ਮਹਿੰਗਾ ਹੈ ਔਰ ਇਹ ਗਲਤ ਟੈਕਨੋਲੋਜੀ ਹੈ, ਇਹਦੇ ਨਾਲ ਪਾਣੀ ਸਾਫ਼ ਨਹੀਂ ਹੋਣਾ। ਲੇਕਿਨ ਇੰਡਸਟਰੀ ਦੇ ਬੰਦਿਆਂ ਦੀ ਗੱਲ ਉਹਨਾਂ ਨੇ ਨਹੀਂ ਸੁਣੀ ਔਰ ਉਹਨਾਂ ਨੇ ਇਹ ਪ੍ਰੋਜੈਕਟ ਨੂੰ ਫਾਈਨਲ ਕਰ ਦਿੱਤਾ। ਉਹ ਸਾਢੇ ਛੇ ਸੌ ਕਰੋੜ ਸਮਝੋ ਕਿ ਬੁੱਢੇ ਨਾਲੇ 'ਚ ਹੀ ਵੜ ਗਿਆ, ਖਤਮ ਹੋ ਗਿਆ। ਉਹ ਸਾਢੇ ਛੇ ਸੌ ਕਰੋੜ ਕਿੰਨਾ ਅਫਸਰਾਂ ਦੀ ਜੇਬਾਂ 'ਚ ਗਿਆ, ਕਿੰਨਾ ਪੋਲੀਟੀਸ਼ੀਅਨਾਂ ਦੀ, ਇਹ ਮੈਨੂੰ ਇਹਦੇ ਬਾਰੇ ਕੋਈ ਡਾਟਾ ਨਹੀਂ ਹੈ ਮੇਰੇ ਕੋਲ। ਲੇਕਿਨ ਉਹ ਵੇਸਟ ਟੋਟਲ ਹੋਇਆ ਪੈਸਾ, ਜਿਹਦੇ ਚੋਂ ਚਾਰ ਸੌ ਕਰੋੜ ਸੈਂਟਰ ਨੇ ਦਿੱਤਾ ਸੀ, ਢਾਈ ਸੌ ਕਰੋੜ ਸਟੇਟ ਗਵਰਨਮੈਂਟ ਨੇ ਲਗਾਇਆ। ਉਹ ਮੇਰੇ ਹਿਸਾਬ ਨਾਲ ਢਾਈ ਸਾਢੇ ਛੇ ਸੌ ਕਰੋੜ ਟੋਟਲ ਖਤਮ ਹੋ ਗਿਆ, ਕਿਉਂਕਿ ਜਿਹੜਾ ਜਿੰਨੇ ਵੀ ਇਹਨਾਂ ਨੇ ਟਰੀਟਮੈਂਟ ਪਲਾਂਟ ਲਗਾਏ ਹੈ ਉਹ ਟੋਟਲ ਸੱਤ ਸੌ ਤਿੰਨ ਐਮ ਐਲ ਡੀ ਦੇ ਹੈ।
ਜ਼ੀਰੋ।
ਤੇ ਹੁਣ ਤੁਸੀਂ ਪਿੱਛੇ ਅਖਬਾਰਾਂ 'ਚ ਪੜ੍ਹਿਆ ਹੋਣਾ ਕਿ ਗੋਗੀ ਸਾਹਿਬ ਵੀ ਉਹਨਾਂ ਨੇ ਪਾਣੀ ਮੈਜ਼ਰ ਕਰਾਇਆ, ਅਸੀਂ ਵੀ ਪ੍ਰਾਈਵੇਟ ਏਜੰਸੀਆਂ ਤੋਂ ਪਾਣੀ ਮੈਜ਼ਰ ਕਰਾਇਆ ਵੀ ਪਾਣੀ ਸ਼ਹਿਰ ਦਾ ਔਰ ਇੰਡਸਟਰੀ ਦਾ ਮਿਲਾ ਕੇ ਟੋਟਲ ਕਿੰਨਾ ਹੈਗਾ। ਉਹ ਸੋਲਾਂ ਸੌ ਐਮ ਐਲ ਡੀ ਤੋਂ ਉੱਪਰ ਹੈਗਾ।
ਹੂੰ
ਹੁਣ ਸੋਲਾਂ ਸੌ ਐਮ ਐਲ ਡੀ ਪਾਣੀ ਹੋਵੇ ਤੇ ਟਰੀਟਮੈਂਟ ਪਲਾਂਟ ਕਿੰਨੇ ਲੱਗੇ ਜੀ? ਸੱਤ ਸੌ ਤਿੰਨ ਐਮ ਐਲ ਡੀ ਦੇ। ਹੁਣ ਜੇ ਸੱਤ ਸੌ ਤਿੰਨ ਐਮ ਐਲ ਡੀ ਦੇ ਪਲਾਂਟ ਲੱਗੇ ਆ, ਟੋਟਲ ਪਾਣੀ ਜਿਹੜਾ ਬੁੱਢੇ ਨਾਲੇ 'ਚ ਜਾ ਰਿਹਾ ਹੈ ਅਲੱਗ-ਅਲੱਗ ਸੋਰਸਸ ਤੋਂ, ਜਿਹਦੇ 'ਚ ਡੋਮੈਸਟਿਕ ਵੀ ਹੈ, ਇੰਡਸਟਰੀ ਦਾ ਵੀ ਹੈ, ਇਲੈਕਟ੍ਰੋਪਲੇਟਿੰਗ, ਰੈਜ਼ੀਡੈਂਸ ਸਾਰੇ ਮਿਲਾ ਕੇ।
ਦੋਵੇਂ ਮਿਲਾ ਕੇ ਸਤਾਰਾਂ ਰੈਜ਼ੀਡੈਂਸ
ਅਗਰ ਸੋਲਾਂ ਸੌ ਐਮ ਐਲ ਡੀ ਪਾਣੀ ਹੋਵੇ, ਜਿਹਦੇ 'ਚ ਜਿਹੜੇ ਸੀ ਟੀ ਪੀ ਲੱਗੇ ਇੰਡਸਟਰੀ ਦੇ, ਬਹਾਦਰ ਕੇ ਰੋਡ, ਫੋਕਲ ਪੁਆਇੰਟ ਔਰ ਤਾਜਪੁਰ ਦੇ, ਉਹ ਲੱਗੇ ਨੇ ਪੰਜਾਹ, ਚਾਲੀ ਔਰ ਪੰਦਰਾਂ, ਇੱਕ ਸੌ ਪੰਜ, ਠੀਕ ਹੈ ਜੀ, ਇੱਕ ਸੌ ਪੰਦਰਾਂ। ਹੁਣ ਇੰਡਸਟਰੀ ਦਾ ਤਾਂ ਪਾਣੀ ਥੋੜ੍ਹਾ ਜਿਹਾ ਔਰ ਉਹਨਾਂ ਦੇ ਸੀ ਟੀ ਪੀ ਵੀ ਲੱਗ ਗਏ। ਬਾਕੀ ਪਾਣੀ ਕਿੱਥੋਂ ਆ ਰਿਹਾ? ਡੋਮੈਸਟਿਕ ਦਾ ਆ ਰਿਹਾ, ਡੈਰੀਆਂ ਦਾ ਆ ਰਿਹਾ, ਹੋਰ ਵੀ ਕੋਈ ਇੰਡਸਟਰੀਆਂ ਜਿਹੜੀਆਂ ਕਿ ਪਤਾ ਹੀ ਨਹੀਂ ਲੱਗ ਰਹੀਆਂ ਵੀ ਕੌਣ ਕੌਣ ਚਲਾ ਰਿਹਾ ਉਹਨੂੰ।
ਅਨਰਜਿਸਟਰਡ।
ਹੁਣ ਇਹਦਾ ਮ- ਮਤਲਬ ਕੀ ਹੋਇਆ, ਇਹਦਾ ਰੂਟ ਕਾਜ਼ ਕੀ ਹੈ ਕਿ ਇੱਕ ਤਾਂ ਪਾਣੀ ਦੀ ਮੈਜ਼ਰਮੈਂਟ ਠੀਕ ਨਾ ਕਰਕੇ ਉਹ ਸਹੀ ਪਲਾਂਟ ਨਹੀਂ ਲੱਗੇ। ਨੰਬਰ ਦੋ, ਜਿਹੜੀਆਂ ਇੰਡਸਟਰੀਆਂ ਰਜਿਸਟਰਡ ਨਹੀਂ ਹੈ, ਪੋਲੂਸ਼ਨ ਬੋਰਡ ਉਹਨਾਂ ਨਾਲ ਮਿਲ ਕੇ ਜਾਂ ਉਹਨਾਂ ਨਾਲ ਜੋ ਸਾਂਠ ਗਾਂਠ ਕਰਕੇ ਉਹਨਾਂ ਨੂੰ ਚਲਵਾ ਰਹੇ ਨੇ, ਉਹ ਪਾਣੀ ਵੀ ਵਿੱਚ ਜਾ ਰਿਹਾ ਔਰ ਇਹ ਬਿਮਾਰੀ ਦੂਰ ਨਹੀਂ ਹੋ ਸਕਦੀ। ਹੁਣ ਮੈਂ ਤੁਹਾਨੂੰ ਇਹਦਾ ਇੱਕ ਸੋਲੂਸ਼ਨ ਦੱਸਣ ਲੱਗਾ, ਪੋਸੀਬਲ ਸੋਲੂਸ਼ਨ।
ਦੱਸੋ।
ਪੋਸੀਬਲ ਸੋਲੂਸ਼ਨ ਇਹ ਹੈ ਕਿ ਮੰਨ ਲਓ ਪੰਦਰਾਂ ਸੌ ਜਾਂ ਸੋਲਾਂ ਸੌ ਐਮ ਐਲ ਡੀ ਪਾਣੀ ਹੈ ਜਿਹਨੂੰ ਸਾਫ਼ ਕਰਨਾ ਹੈ।
ਜੀ।
ਸਾਡੀ ਨੌਲੇਜ ਵਿੱਚ ਹੈ ਇੱਕ ਪ੍ਰਾਈਵੇਟ ਕੰਪਨੀ ਹੈ, ਉਹ ਦੋ ਹਜ਼ਾਰ ਐਮ ਐਲ ਡੀ ਦਾ ਪਲਾਂਟ ਐਂਡ ਤੇ, ਮੰਨ ਲਓ ਤੁਸੀਂ ਅਠਾਰਾਂ ਕਿਲੋਮੀਟਰ ਦਾ ਰੇਂਜ ਹੈ, ਪਾਣੀ ਅਲੱਗ-ਅਲੱਗ ਜਗ੍ਹਾ ਤੋਂ ਨਾਲੇ ਆ ਰਿਹਾ, ਇੱਧਰੋਂ ਗਿਰ ਰਿਹਾ, ਉੱਧਰੋਂ ਗਿਰ ਰਿਹਾ, ਇੰਡਸਟਰੀ ਦਾ ਆ ਰਿਹਾ, ਸੀਵਰ ਦੇ ਆ ਰਹੇ ਨੇ। ਉਹ ਪਾਣੀ ਜਿਹੜੇ ਨੇ ਉਹ ਐਂਡ ਤੇ ਜਾ ਕੇ ਕਿੱਥੇ ਮਿਲ ਰਿਹਾ? ਸਤਲੁਜ ਵਿੱਚ। ਅਗਰ ਅਸੀਂ ਐਂਡ ਤੇ ਜਾ ਕੇ ਜਿਹੜੇ ਐਸ ਟੀ ਪੀ ਲਗਾ ਦਈਏ ਅੱਛੀ ਸਟੈਂਡਰਡ ਕੁਆਲਿਟੀ ਦਾ, ਜਿਹਦੀ ਟਰੀਟਮੈਂਟ ਵੀ ਸਹੀ ਹੋਵੇ, ਤੇ ਪਾਣੀ ਸਤਲੁਜ 'ਚ ਗਲਤ ਜਾਏਗਾ ਹੀ ਨਹੀਂ।
ਐਂਡ ਪੁਆਇੰਟ
ਉਹ ਕੰਪਨੀਆਂ ਦੋ ਹਜ਼ਾਰ ਐਮ ਐਲ ਡੀ ਦਾ ਪਲਾਂਟ ਲਗਾਉਣ ਨੂੰ ਤਿਆਰ ਨੇ, ਲੇਕਿਨ ਉਹ ਇੱਕ ਸਰਕਾਰ ਦੇ ਨਾਲ ਐਗਰੀਮੈਂਟ ਕਰਨਾ ਚਾਹੁੰਦੇ ਆ ਕਿ ਇਹ ਜਿਹੜਾ ਪੂਰਾ ਏਰੀਆ ਨਾ, ਇਹ ਸਾਨੂੰ ਦੇ ਦਿੱਤਾ ਜਾਏ ਅਠਾਰਾਂ ਕਿਲੋਮੀਟਰ ਦਾ, ਅਸੀਂ ਉਹਨੂੰ ਡਿਵੈਲਪ ਕਰਾਂਗੇ, ਅਸੀਂ ਐਂਡ ਤੇ ਪਲਾਂਟ ਵੀ ਲਗਾਵਾਂਗੇ, ਇਹਨੂੰ ਮੇਨਟੇਨ ਕਰਨ ਲਈ ਸਾਨੂੰ ਜਿਹੜਾ ਸਾਲਾਨਾ ਖਰਚਾ ਹੈ ਨਾ, ਉਹਦੇ ਤੇ ਅਸੀਂ ਸੈਸ ਲਗਵਾਵਾਂਗੇ। ਉਹ ਪੂਰਾ ਪ੍ਰੋਜੈਕਟ ਰਿਪੋਰਟ ਦੇਣ ਨੂੰ ਤਿਆਰ ਨੇ। ਪ੍ਰੋਜੈਕਟ ਰਿਪੋਰਟ
ਪਰ ਜਿਹੜੀ ਹੁਣ ਹੁਣ ਖਿਲਾੜੀ ਕਿਹੜੀ ਕੰਪਨੀ ਕਰ ਰਹੀ ਹੈ, ਉਹ ਕਹਿੰਦੇ ਉਹ ਸਹੀ ਕੰਮ ਕਰ ਰਹੀ ਹੈ?
ਨਹੀਂ, ਬਿਲਕੁਲ ਨਹੀਂ ਕਰ ਰਹੀ। ਮੈਂ ਤੁਹਾਨੂੰ ਇਹ ਕਹਿ ਰਿਹਾ, ਉਹ ਕੰਪਨੀ ਤੇ ਲਗਾ ਕੇ ਨੱਠ ਗਈ ਜਾਂ ਜੋ ਵੀ ਕਰ ਰਹੇ ਨੇ ਉਹ ਜ਼ੀਰੋ, ਉਹਦਾ ਕੋਈ ਰਿਜ਼ਲਟ ਸਹੀ ਨਹੀਂ ਹੈ। ਜਿੰਨੇ ਵੀ ਪਿੱਛੇ ਟੈਸਟਿੰਗ ਹੋਈ ਹੈ, ਤੁਹਾਨੂੰ ਸਾਹਮਣੇ ਆ ਗਿਆ, ਰਿਜ਼ਲਟ ਠੀਕ ਨਹੀਂ ਹੈਗੇ।
ਹਾਂ, ਸਾਰੇ
ਅਗਰ ਸਰ ਅਸੀਂ ਚੀਫ ਮਿਨਿਸਟਰ ਨੂੰ ਮੀਟਿੰਗ ਲਿਖੀ ਕਿ ਵੀ ਇਹ ਸਾਡੇ ਕੋਲ ਇਹਦਾ ਸੋਲੂਸ਼ਨ ਹੈਗਾ, ਸਾਨੂੰ ਟਾਈਮ ਦਿਓ ਤੇ ਅਸੀਂ ਤੁਹਾਡੇ ਨਾਲ ਸਾਰੀ ਗੱਲਬਾਤ ਤੁਹਾਨੂੰ ਦੱਸਾਂਗੇ ਵੀ ਕਿਵੇਂ ਸੋਲੂਸ਼ਨ ਨਿਕਲਦਾ।
ਦਿੱਤਾ ਟਾਈਮ?
ਮੈਂ ਏਪੈਕਸ ਚੈਂਬਰ ਤੋਂ ਚਿੱਠੀ ਪਵਾਈ ਹੈ, ਸੀਸੂ ਤੋਂ ਪਵਾਈ ਹੈ, ਆਪਣਾ ਫੀਕੋ ਤੋਂ ਪਵਾਈ ਹੈ, ਸਾਨੂੰ ਕੋਈ ਟਾਈਮ ਨਹੀਂ ਦਿੱਤਾ, ਚਿੱਠੀ ਦਾ ਕੋਈ ਜਵਾਬ ਵੀ ਨਹੀਂ ਆਇਆ।
ਤੇ ਸੀਐਮ ਸਾਹਿਬ ਬਾਹਰਲੀਆਂ ਇੰਡਸਟਰੀਆਂ ਪੰਜਾਬ 'ਚ ਲੈਣ ਨੂੰ ਤਿਆਰ ਹੈ ਤੇ ਤੁਹਾਡੀ ਐਗਜ਼ਿਸਟਿੰਗ ਜਿਹੜੀ ਇੰਡਸਟਰੀ ਆ ਉਹਦੇ ਵਾਸਤੇ ਕਿਉਂ ਨਹੀਂ ਸੁਣਨ ਨੂੰ ਤਿਆਰ?
ਉਹ ਤੁਸੀਂ ਇਹ ਦੇਖ ਲੈਣਾ ਕਿ ਗੱਲਾਂ ਨੇ, ਕੋਈ ਬਾਹਰ ਦੀ ਇੰਡਸਟਰੀ ਨਹੀਂ ਆਣੀ। ਇੱਕ ਦੋ ਪਲਾਂਟ ਜਿਹੜੇ ਟਾਟਾ ਦੇ ਜਾਂ ਇੱਕ ਦੋ ਚੀਜ਼ਾਂ ਆਈਆਂ ਨੇ, ਕੋਈ ਇੰਡਸਟਰੀ ਇੱਥੇ ਨਹੀਂ ਆਏਗੀ।
ਵਜ੍ਹਾ?
ਜਦੋਂ ਵਜ੍ਹਾ ਇਹੀ ਹੈ ਕਿ ਈਜ਼ ਆਫ ਡੂਇੰਗ ਬਿਜ਼ਨਸ ਨਹੀਂ ਹੈਗਾ, ਇੱਥੋਂ ਦੇ ਡਿਪਾਰਟਮੈਂਟ ਉਹ ਠੀਕ ਨਹੀਂ ਹੈ। ਗੱਲਾਂ ਸਿਰਫ ਹੈ ਤੁਹਾਡੀ ਸਾਡੀ ਸਰਕਾਰ ਤੁਹਾਡੇ ਦੁਆਰ, ਲੇਕਿਨ ਕੰਮ ਕੋਈ ਨਹੀਂ ਹੁੰਦਾ। ਮੇਰੇ ਹਿਸਾਬ ਨਾਲ ਹੁਣ ਤੱਕ ਦੀ ਜਿਹੜੀ ਇਹ ਸਰਕਾਰ ਹੈ, ਸਭ ਤੋਂ ਨਿਕੰਮੀ ਸਰਕਾਰ ਆਈ ਹੈ।
ਅਗਰ ਉਹ ਸਾਡੇ ਨਾਲ ਇੰਡਸਟਰੀ ਨਾਲ ਰਾਬਤਾ ਨਹੀਂ ਰੱਖਣਗੇ, ਗੱਲਬਾਤ ਨਹੀਂ ਕਰਨਗੇ, ਡਿਸਕਸ਼ਨ ਨਹੀਂ ਕਰਨਗੇ, ਤਾਂ ਸੋਲੂਸ਼ਨ ਕਿੱਦਾਂ ਨਿਕਲੂਗਾ? ਜਦ ਅਸੀਂ ਇਹ ਕਹਿ ਰਹੇ ਕਿ ਤੁਹਾਡੇ ਕੋਲ ਪੈਸਾ ਨਹੀਂ ਹੈਗਾ ਤੇ ਪ੍ਰਾਈਵੇਟ ਕੰਪਨੀ ਲਗਾਉਣ ਨੂੰ ਤਿਆਰ ਹੈ, ਉਹ ਕੁਝ ਟਰਮਸ ਐਂਡ ਕੰਡੀਸ਼ਨ ਆਪਣੀਆਂ ਸੈਟਲ ਕਰਨੀ ਚਾਹੁੰਦੀ ਹੈ।
ਸਰਕਾਰ ਕੋਲ ਪੈਸਾ ਮੰਗਣ ਨੂੰ ਤਿਆਰ ਨਹੀਂ?
ਉਹ ਨਹੀਂ ਮੰਗਣਗੇ।
ਕੋਈ ਬਜਟ ਨਹੀਂ ਲਿਆਊਗੀ?
ਬਿਲਕੁਲ ਨਹੀਂ ਲਿਆਣਗੇ। ਸਿਰਫ ਐਨੂਅਲ ਜਿਹੜਾ ਮੇਨਟੇਨੈਂਸ ਹੈ ਨਾ ਸ- ਸਾਲ ਦਾ, ਉਹ ਜਿੱਦਾਂ ਸੈਸ ਲੱਗਦਾ ਹੈ ਨਾ, ਕਾਉ ਸੈਸ ਹੈਗਾ, ਇਸ ਤਰ੍ਹਾਂ ਦਾ ਇੱਕ ਸੈਸ ਛੋਟਾ ਜਿਹਾ ਲੱਗੇਗਾ। ਤੁਸੀਂ ਇਹ ਦੱਸੋ ਕਿ ਹਰ ਘਰ ਦੇ ਵਿੱਚੋਂ ਕੁਛ ਨਾ ਕੋਈ ਪਾਣੀ ਤਾਂ ਨਿਕਲਦਾ। ਅਗਰ ਉਹ ਸੀਵਰੇਜ ਟੈਕਸ ਜਾਂਦਾ ਹੈਗਾ, ਉਹ ਸੀਵਰੇਜ ਟੈਕਸ ਦਾ ਕੁਝ ਹਿੱਸਾ ਐਜ਼ ਸੈਸ ਉਹ ਕੰਪਨੀ ਅਗਰ ਲੈ ਲੇਗੀ, ਤੁਸੀਂ ਫਾਲਤੂ ਨਹੀਂ ਲੈ ਰਹੇ, ਤੇ ਉਹ ਮੇਨਟੇਨ ਵੀ ਕਰ ਲੈਣਗੇ, ਲੇਕਿਨ ਇਨੀਸ਼ੀਅਲ ਜਿਹੜੀ ਕੈਪੀਟਲ ਇਨਵੈਸਟਮੈਂਟ ਆ ਉਹ ਕਰਨ ਨੂੰ ਤਿਆਰ ਹੈ, ਸਰਕਾਰ ਨੂੰ ਦੇਣ ਦੀ ਲੋੜ ਨਹੀਂ ਹੈ। ਸਰਕਾਰ ਨੇ ਸਾਢੇ ਛੇ ਸੌ ਕਰੋੜ ਲਗਾਇਆ, ਵੇਸਟ ਹੋ ਗਿਆ ਨਾ।
ਨਹੀਂ ਤੇ ਫਿਰ ਸਰਕਾਰ ਕਿਉਂ ਨਹੀਂ ਮੰਨਣ ਨੂੰ ਤਿਆਰ?
ਸਰਕਾਰ ਹੁਣ ਸਾਨੂੰ ਟਾਈਮ ਦੇਣ ਚੀਫ ਮਿਨਿਸਟਰ, ਅਸੀਂ ਉਹਨੂੰ ਪ੍ਰਪੋਜ਼ਲ ਪੇਸ਼ ਕਰੀਏ, ਉਹਨਾਂ ਦੀ ਮੀਟਿੰਗ ਕਰਾਈਏ ਤੇ ਉਹਦਾ ਡਿਸੀਜਨ ਲਈਏ। ਲੇਕਿਨ ਉਹ ਅਗਰ ਮੀਟਿੰਗ ਕਰਨ ਨੂੰ ਹੀ ਤਿਆਰ ਨਹੀਂ ਤੇ ਡਿਸੀਜਨ ਕਿੱਦਾਂ ਹੋਏਗਾ ਜੀ?
ਪਿੱਛੇ ਗੱਲ
ਇਹਦਾ ਮਤਲਬ ਕੀ ਹੋਇਆ ਕਿ ਮੈਂ ਜਿਹੜੀ ਤੁਹਾਨੂੰ ਹੁਣੇ ਗੱਲ ਕਹੀ ਹੈ ਕਿ ਨੀਅਤ ਨਹੀਂ ਹੈ। ਜੇ ਤੱਕ ਨੀਅਤ ਨਹੀਂ ਹੈ, ਸਿਰਫ ਗੱਲਾਂ ਹੀ ਕਰਨੀਆਂ ਨੇ, ਤੇ ਫਿਰ ਕੋਈ ਚੀਜ਼ ਦਾ ਸੋਲੂਸ਼ਨ ਨਹੀਂ ਹੈਗਾ।
ਜੇ ਕਹਿੰਦੇ ਕਾਲੀ ਮਹੀਂ ਸੰਤ ਸੀਚੇਵਾਲ ਚਿੱਟੀ ਮਹੀਂ ਕਰ ਸਕਦੇ ਆ, ਤੇ ਬੁੱਢਾ ਨਾਲਾ ਕੀ ਚੀਜ਼ ਆ ਫਿਰ? ਬੁੱਢਾ ਨਾਲਾ ਠੀਕ ਨਹੀਂ ਹੋ ਸਕਦਾ? ਕਿਉਂਕਿ ਹਾਲਾਂਕਿ ਉਹਨਾਂ ਨੇ ਵੀ ਪ੍ਰਯਾਸ ਕੀਤੇ।
ਤੁਹਾਨੂੰ ਇਹ ਵੀ ਕਹਿ ਰਿਹਾ ਹਾਂ ਕਿ ਹਰ ਚੀਜ਼ ਦਾ ਸੋਲੂਸ਼ਨ ਹੈ, ਸਹੀ ਡਿਸੀਜਨ, ਸਹੀ ਟਾਈਮ ਤੇ ਡਿਸੀਜਨ, ਸਹੀ ਕੰਪਨੀ ਨਾਲ ਡਿਸੀਜਨ, ਸਹੀ ਟੈਕਨੋਲੋਜੀ, ਉਹ ਹੋਏਗਾ। ਨੀਅਤ ਸਹੀ ਹੋਏਗੀ ਤੇ ਸੋਲੂਸ਼ਨ ਹੈਗਾ, ਨਹੀਂ ਤਾਂ ਤੁਸੀਂ ਇਹ ਜਿੰਨੇ ਸਾਲ ਲੰਘ ਗਏ, ਇੰਨੇ ਹੋਰ ਲੰਘ ਜਾਣਗੇ। ਬੁੱਢਾ ਨਾਲਾ ਹੋਰ ਸੱਤਿਆਨਾਸ਼ ਹੋ ਜਾਊਗਾ, ਕੈਂਸਰ ਹੋਰ ਫੈਲੇਗਾ, ਬਿਮਾਰੀਆਂ ਫੈਲਣਗੀਆਂ, ਕੋਈ ਸੋਲੂਸ਼ਨ ਨਹੀਂ ਨਿਕਲਣਾ। ਜਿਹੜਾ ਪੀਸ ਮੀਲ ਦੋ ਸੌ ਕਰੋੜ, ਪੰਜ ਸੌ ਕਰੋੜ, ਚਾਰ ਸੌ ਕਰੋੜ ਵਿੱਚ ਲਗਾਈ ਜਾਓਗੇ, ਉਹ ਅੱਧੇ ਤੋਂ ਜ਼ਿਆਦਾ ਪੈਸਾ ਲੋਕਾਂ ਦੀ ਜੇਬਾਂ 'ਚ ਜਾਈ ਜਾਂਦਾ, ਅਫਸਰਾਂ ਦੀਆਂ ਜੇਬਾਂ 'ਚ, ਪੋਲੀਟੀਸ਼ੀਅਨਾਂ ਦੀ ਜੇਬਾਂ 'ਚ। ਸੋਲੂਸ਼ਨ ਕੋਈ ਨਹੀਂ ਨਿਕਲਣਾ। ਸੋਲੂਸ਼ਨ ਕੱਢਣ ਲਈ ਪਹਿਲਾਂ ਸਟੱਡੀ, ਪ੍ਰੋਬਲਮ ਕੀ ਹੈ, ਪ੍ਰੋਬਲਮ ਦਾ ਸੋਲੂਸ਼ਨ ਕੀ ਹੈ, ਉਹਦੀ ਟੈਕਨੋਲੋਜੀ ਕੀ ਹੈ, ਕਿਹੜੀ ਕੰਪਨੀ ਲਗਾਏਗੀ, ਕੀ ਟਰਮਸ ਐਂਡ ਕੰਡੀਸ਼ਨ ਹੈ, ਉਹ ਸਰਕਾਰ ਬੈਠ ਕੇ ਅੱਛੀ ਨੀਅਤ ਨਾਲ ਸੈਟਲਮੈਂਟ ਕਰੇ ਤਾਂ ਅਸੀਂ ਕਰਾਉਣ ਨੂੰ ਤਿਆਰ ਹਾਂ। ਇੰਡਸਟਰੀ ਇਹਦੇ ਵਾਸਤੇ ਰੈਡੀ ਹੈ ਕਿ ਅਸੀਂ ਵੀ ਸਾਡਾ ਯੋਗਦਾਨ ਜੋ ਹੋਏਗਾ ਅਸੀਂ ਵੀ ਕਰਾਂਗੇ ਨਾਲ।
ਇੰਡਸਟਰੀ ਨੂੰ ਹਮੇਸ਼ਾ ਹੀ ਇਸ ਬੁੱਢੇ ਨਾਲੇ ਬਾਰੇ ਜਿਹੜਾ ਹੈ ਉਹਨੂੰ ਅ, ਕਿਹਾ ਜਾਂਦਾ ਵੀ ਇੰਡਸਟਰੀ ਜਿਹੜੀ ਸਭ ਤੋਂ ਜ਼ਿਆਦਾ ਪੋਲੂਟਡ ਪਾਣੀ ਸੁੱਟਦੀ ਹੈ, ਨਾਨ ਟਰੀਟ ਕਰਕੇ ਉਹਨੂੰ ਸੁੱਟਦੀ ਹੈ, ਇੰਡਸਟਰੀ ਨੂੰ ਜ਼ਿੰਮੇਦਾਰ ਠਹਿਰਾਇਆ ਜਾਂਦਾ। ਔਰ ਤੁਸੀਂ ਕਹਿੰਦੇ ਹੋ ਬਾਰਾਂ ਪਰਸੈਂਟ ਸਾਡਾ ਇੰਡਸਟਰੀ ਦਾ ਰੋਲ ਹੈ, ਅਠਾਸੀ ਪਰਸੈਂਟ ਬਾਹਰਾਂ ਦਾ, ਇਹ ਕਿੱਦਾਂ?
ਜਨਾਬ, ਮੈਂ ਇਹ ਹੁਣੇ ਤੁਹਾਨੂੰ ਦੱਸਿਆ ਮੈਂ ਕਿ ਪਾਣੀ ਦੀ ਮੈਜ਼ਰਮੈਂਟ ਹੋਈ ਹੈ, ਸੋਲਾਂ ਸੌ ਐਮਐਲਡੀ ਪਲੱਸ ਹੋਇਆ ਹੈ ਤੇ ਇੱਕ ਸੌ ਪੰਦਰਾਂ ਐਮਐਲਡੀ ਦੇ ਸੀਟੀਪੀ ਪਲਾਂਟ ਲੱਗੇ ਹੈ। ਤੇ ਸਪੋਜ਼ਿੰਗ ਜਿਨ੍ਹਾਂ ਨੇ ਨਹੀਂ ਲਾਏ, ਸਕੈਟਰਡ ਇੰਡਸਟਰੀ ਹੈ ਜਾਂ ਜਿਹੜੇ ਅਨਅਕਾਊਂਟਡ ਇੰਡਸਟਰੀ ਹੈ, ਹੋਰ ਇੱਕ ਸੌ ਐਮਐਲਡੀ ਆ ਜਾਊਗਾ।
ਦੋ ਸੌ ਹੋ ਜੂ, ਢਾਈ ਸੌ ਹੋ ਜੂ। ਅਬ ਸੋਲਾਂ ਸੌ ਜਿਹੜਾ ਹੈਗਾ, ਬਾਕੀ ਤੇਰਾਂ ਸੌ ਚੌਦਾਂ ਸੌ ਤਾਂ ਐਡਾ ਵੱਡਾ ਸ਼ਹਿਰ ਹੈ, ਪੰਜਾਹ ਲੱਖ ਦੀ ਆਬਾਦੀ ਹੈ, ਤੇ ਉਹ ਉਹ ਪਾਣੀ ਕਿੱਥੇ ਜਾ ਰਿਹਾ?
ਅਠਾਸੀ ਪਰਸੈਂਟ ਉਹਨਾਂ ਦਾ ਹਿੱਸਾ। ਪਿੱਛੇ ਇੰਡਸਟਰੀ ਬੰਦ ਕੀਤੀ ਗਈ ਸੀ ਡਾਈਂਗ ਪੇ ਆਪ ਪਾਣੀ ਅ, ਰੋਕਣ ਵਾਸਤੇ, ਮੈਜ਼ਰਮੈਂਟ ਕਰਨ ਵਾਸਤੇ, ਉਹਦਾ ਕੋਈ ਬੈਨੀਫਿਟ ਹੋਇਆ? ਹਾਲਾਂਕਿ ਸਰ ਇੰਡਸਟਰੀ ਨੂੰ ਨੁਕਸਾਨ ਹੋਇਆ ਉਲਟਾ।
ਨਾ, ਉਹਦਾ ਕੋਈ ਬੈਨੀਫਿਟ ਨਹੀਂ ਹੋਇਆ, ਉਹਦਾ ਉਲਟਾ ਨੁਕਸਾਨ ਹੋਇਆ, ਕਿਉਂਕਿ ਇਹਨਾਂ ਨੇ ਜਦੋਂ ਇੰਡਸਟਰੀ ਬੰਦ ਕਰਨ ਤੋਂ ਪਹਿਲਾਂ ਕੋਈ ਟੈਸਟਿੰਗ ਕਰਾਈ, ਇੰਡਸਟਰੀ ਨੂੰ ਨਹੀਂ ਬੁਲਾਇਆ ਗਿਆ, ਤੇ ਉਹਦੇ ਰਿਜ਼ਲਟ ਕੀ ਨੇ ਸਾਨੂੰ ਨਹੀਂ ਦੱਸੇ ਗਏ। ਜਿਹੜੇ ਬਾਅਦ ਦੇ ਰਿਜ਼ਲਟ ਹੈ, ਸਾਨੂੰ ਸਿਰਫ ਅਜੇ ਉਹਨਾਂ ਨੂੰ ਇਹਨਾਂ ਨੇ ਓਪਨ ਨਹੀਂ ਕੀਤਾ, ਲੇਕਿਨ ਇਹ ਪਤਾ ਲੱਗਿਆ ਕਿ ਰਿਜ਼ਲਟ ਇਹਨਾਂ ਦੇ ਉਹ ਵੀ ਠੀਕ ਨਹੀਂ ਹੈਗੇ। ਹਾਲਾਂਕਿ ਉਸ ਵੇਲੇ ਇੰਡਸਟਰੀ ਨੂੰ ਬੰਦ ਕਰਕੇ ਪਾਣੀ ਆਇਆ ਨਹੀਂ ਆਇਆ, ਲੇਕਿਨ ਇਹਨਾਂ ਨੇ ਪਿੱਛੋਂ ਨਹਿਰ ਦਾ ਪਾਣੀ ਚਲਵਾਤਾ ਸੀ ਉਹਨੂੰ ਡਾਇਲਿਊਟ ਕਰਨ ਲਈ, ਤਾਂ ਕਿ ਰਿਜ਼ਲਟ ਚੰਗੇ ਆਉਣ।
ਹੂੰ ਹੂੰ
ਰਿਜ਼ਲਟ ਚੰਗੇ ਫੇਰ ਵੀ ਨਹੀਂ ਹੈਗੇ। ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਇੰਨਾ ਹੀ ਲੰਬਾ ਸਟ੍ਰੈਚ ਹੈ ਬ- ਬੁੱਢੇ ਨਾਲੇ ਦਾ, ਜਿਹੜੀ ਮਰਜ਼ੀ ਇੰਡਸਟਰੀ ਜੋ ਮਰਜ਼ੀ ਸਿੱਟੀ ਜਾਵੇ, ਜਿਹੜਾ ਸੈਸ ਲਗਾਉਣਾ, ਥੋੜਾ ਬਹੁਤ ਟੈਕਸ ਲਗਾਉਣਾ, ਇੰਡਸਟਰੀ ਆਲਰੇਡੀ ਦੇ ਰਹੀ ਹੈ, ਉਹ ਦੇਣ ਨੂੰ ਵੀ ਤਿਆਰ ਹੈ।
ਹੂੰ ਹੂੰ ਐਂਡ
ਐਂਡ ਤੇ ਜਾ ਕੇ ਹਾਇਰ ਕਪੈਸਿਟੀ ਦਾ, ਸਹੀ ਟੈਕਨੋਲੋਜੀ the and ਤੇ ਲੱਗ ਜਾਵੇ। ਮੰਨ ਲਓ ਪਾਣੀ ਸਾਰਾ ਗੰਦਾ ਜਾ ਰਿਹਾ, ਐਂਡ ਤੇ ਜਾ ਕੇ ਇੱਥੇ ਸਾਫ਼ ਕਰਕੇ ਸਤਲੁਜ ਸਿੱਟ ਦਿਓ, ਪਾਣੀ ਟੈਸਟ ਕਰਕੇ ਸਹੀ ਜਾਏਗਾ ਤੇ ਪ੍ਰੋਬਲਮ ਹੀ ਖਤਮ ਹੋ ਜਾਂਦੀ ਹੈ।
ਹੁਣ ਇਹਦੇ ਜ਼ਿੰਮੇਦਾਰ ਨਹੀਂ, ਤੁਸੀਂ ਕਿਹਨੂੰ ਦੋਸ਼ ਦਿੰਦੇ ਹੋ?
ਤੇ ਸਾਨੂੰ ਕਿਸੇ ਨੂੰ ਦੋਸ਼ ਦੇਣ ਦੀ ਲੋੜ ਹੀ ਨਹੀਂ ਫਿਰ।
ਤੁਸੀਂ ਕਿਹਨੂੰ ਸਮਝਦੇ ਹੋ ਹਜੇ ਤੱਕ ਇੰਨਾ?
ਮੈਂ ਦੋਸ਼ ਦੇ ਮੈਂ ਦੋਸ਼ੀ ਸਮਝਦਾ ਅਲੱਗ-ਅਲੱਗ ਸਰਕਾਰਾਂ ਨੂੰ, ਹੁਣ ਤੱਕ ਦੀਆਂ ਜਿੰਨੀਆਂ ਸਰਕਾਰਾਂ ਆਈਆਂ, ਹੁਣ ਵਾਲੀ ਸਰਕਾਰ ਵੀ, ਕਿ ਇਹਨਾਂ ਦੀ ਨੀਅਤ ਸਹੀ ਨਹੀਂ ਹੈ। ਜਿਹੜੇ ਅਫਸਰ ਨੇ ਉਹ ਮਿਸਗਾਈਡ ਕਰਦੇ ਨੇ, ਕਿਉਂਕਿ ਉਹਨਾਂ ਦਾ ਸੈਲਫਿਸ਼ ਮੋਟਿਵ ਹੁੰਦਾ, ਉਹ ਚਾਹੁੰਦੇ ਹੀ ਨਹੀਂ ਕਿ ਹੱਲ ਹੋਵੇ, ਕਿ ਇਹਦੇ ਵਿੱਚ ਕੁਛ ਨਾ ਕੋਈ ਪੰਗੇ ਪਾਈ ਰੱਖੋ, ਕੋਈ ਨਾ ਕੋਈ ਖਰਚੇ ਹੁੰਦੇ ਰਹਿਣ ਤੇ ਪ੍ਰੋਬਲਮ ਚੱਲਦੀ ਰਹੇ।
ਬਿਲਕੁਲ।
ਜੇ ਨੀਅਤ ਸਾਫ਼ ਹੋਏਗੀ ਗਵਰਨਮੈਂਟ ਦੀ ਤੇ ਇਹਦਾ ਸੋਲੂਸ਼ਨ ਅੱਜ ਅਵੇਲੇਬਲ ਹੈਗਾ। ਦੁਨੀਆ ਕਿਤੇ ਦੀ ਕਿਤੇ ਪਹੁੰਚ ਗਈ ਹੈ, ਤਾਂ ਮਸਲਾ ਹੀ ਕੁਛ ਨਹੀਂ ਹੈਗਾ।
ਚਲੋ, ਬਹੁਤ ਬਹੁਤ ਮਿਹਰਬਾਨੀ ਜੀ ਲਾਕੜਾ ਜੀ। ਇਹ ਸਨ ਅਜੀਤ ਲਾਕੜਾ ਜੀ, ਜਿਹੜੇ ਕਹਿੰਦੇ ਵੀ ਅਗਰ ਸਰਕਾਰਾਂ ਦੀ ਨੀਅਤ ਸਾਫ਼ ਹੋਵੇ ਤਾਂ ਸਭ ਕੁਝ ਹੋ ਸਕਦਾ। ਬੁੱਢਾ ਨਾਲਾ ਕੀ ਚੀਜ਼ ਹੈ? ਬੁੱਢਾ ਨਾਲਾ ਇੱਕ ਛੋਟੀ ਜਿਹੀ ਪ੍ਰੋਬਲਮ ਆ ਜਿਹੜੀ ਸ- ਕਾਫੀ ਸਦੀਆਂ ਤੋਂ ਕਹਿੰਦੇ ਚੱਲਦੀ ਆ ਰਹੀ ਹੈ, ਔਰ ਸਰਕਾਰ ਸਮੇਂ-ਸਮੇਂ ਦੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ, ਹੁਣ ਤੇ ਚਾਹੇ ਆਮ ਆਦਮੀ ਪਾਰਟੀ ਹੈ, ਉਹ ਕਹਿੰਦੇ ਆਮ ਆਦਮੀ ਪਾਰਟੀ ਤਾਂ ਬਿਲਕੁਲ ਨਖਿੱਧ ਪਾਰਟੀ ਹੈ, ਉਹ ਬਿਲਕੁਲ ਸਾਡੀ ਸਰਕਾਰ ਜਿਹੜੀ ਸੁਣਦੀ ਨਹੀਂ ਹੈ। ਔਰ ਬਾਕੀ ਵੀ ਪਾਰਟੀਆਂ ਜਿਹੜੀਆਂ ਆਈਆਂ, ਚਾਹੇ ਕਾਂਗਰਸ ਆ ਜਾਂ ਅਕਾਲੀ ਦਲ ਆ, ਉਹਨਾਂ ਨੇ ਵੀ ਪ੍ਰਯਾਸ ਕੀਤੇ ਆ, ਲੇਕਿਨ ਜਿਹੜਾ ਸਾਢੇ ਛੇ ਸੌ ਕਰੋੜ ਰੁਪਈਆ ਹੁਣ ਲੱਗਿਆ, ਉਹ ਵਾਕਿਆ ਹੀ ਉਹ ਕਹਿੰਦੇ ਜ਼ੀਰੋ ਹੋ ਗਿਆ, ਔਰ ਲੋਕਾਂ ਦਾ ਟੈਕਸਾਂ ਦਾ ਪੈਸਾ ਹੈ ਔਰ ਜਿਹੜਾ ਕਿ ਕਿਸੇ ਅਰਥ ਨਹੀਂ ਆਇਆ। ਇਹ ਕਹਿੰਦੇ ਸਾਡੇ ਕੋਲ ਹੈ, ਅਸੀਂ ਕੋਈ ਪੈਸਾ ਨਹੀਂ ਲਵਾਂਗੇ। ਸਾਡੀ ਪਾਲਿਸੀ ਦੇ ਮੁਤਾਬਕ, ਅਗਰ ਇੰਡਸਟਰੀ ਦੀ ਪਾਲਿਸੀ ਦੇ ਮੁਤਾਬਕ ਅਗਰ ਸਰਕਾਰ ਸਾਡੀ ਗੱਲ ਸੁਣੇ ਤੇ ਬੁੱਢੇ ਨਾਲੇ ਦਾ ਮਸਲਾ ਹੱਲ ਹੋ ਸਕਦਾ। ਕੈਮਰਾਮੈਨ ਵਿਕਾਸ ਦੇ ਨਾਲ ਰਾਜੇਸ਼ ਮਹਿਰਾ, city home news, Ludhiana.